ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦੇ ਤੀਜੇ ਭਾਗ ਅਬ ਮੈਂ ਕਹੂੰ ਸਿੰਘਨ ਕੀ ਸਾਖੀ ਜਹ ਬਿਧ ਬੜਨ ਅਸਾੜਨ ਆਖੀ ਦਾ ਦੂਜਾ ਹਿੱਸਾ ਪੜਾਂਗੇ। ਪਰ ਮੈਂ ਚੁੱਪ ਰਹਿਣਾ, ਕਿਉਂਕਿ ਵਾਪਸ ਨਹੀਂ ਆਇਆ ਹੁੰਦਾ ਸੀ, ਉੱਥੇ ਹੀ ਹੁੰਦਾ ਸੀ। ਮੈਨੂੰ ਉਦਾਸ ਦੇਖ ਕੇ ਬੇਬੇ ਨੇ ਬਾਪੂ ਨੂੰ ਪੁੱਛਣਾ, ਰਾਤ ਤੁਸੀਂ ਕੀ ਸੁਣਾਇਆ ਉਹਨੂੰ? ਸਰਸਾ ਤੇ ਸਰਹੰਦ, ਬਾਪੂ ਨੇ ਸੰਖੇਪ ਜਿਹਾ ਉੱਤਰ ਦੇਣਾ ਤੇ ਬੇਬੇ ਦੇ ਮੂੰਹੋਂ ਹੇ ਸੱਚੇ ਪਾਤਸ਼ਾਹ ਨਿਕਲਣਾ। ਬੇਬੇ ਨੇ ਬਾਪੂ ਜੀ ਨੂੰ ਕਹਿਣਾ, ਹਜੇ ਇਹਦੀ ਉਮਰ ਹੀ ਕੀ ਹੈ, ਤੁਸੀਂ ਇੰਨੇ ਛੋਟੇ ਬਾਲ ਨੂੰ ਦਿਲ ਚੀਰਵੀਆਂ ਸਾਖੀਆਂ ਕਿਉਂ ਸੁਣਾਉਂਦੇ ਹੋ? ਦੁਨਿਆਵੀ ਉਮਰ ਤਾਂ ਇਹਦੇ ਜਿੰਨੀ ਸੀ ਛੋਟੇ ਸਾਹਿਬਜ਼ਾਦਿਆਂ ਦੀ। ਉਹ ਇਸ ਉਮਰ 'ਚ ਸਰਹੰਦ ਦੀ ਕਚਹਿਰੀ ਨਾਲ ਜੂਝਦਿਆਂ ਸ਼ਹੀਦ ਹੋ ਗਏ ਸਨ। ਦੁਨਿਆਵੀ ਉਮਰ ਤਾਂ ਤੁਹਾਡੀ ਵੀ ਬਾਬਾ ਦੀਪ ਸਿੰਘ ਜਿੰਨੀ ਐ, ਰੱਖ ਹੋ ਜੂ ਸਿਰ ਤਲੀ ਤੇ। ਨਾਲੇ ਉਹ ਸ਼ਹੀਦ ਦਾਦੇ ਦੇ ਪੋਤੇ ਸਨ, ਕਲਗੀਧਰ ਜੀ ਦੇ ਪੁੱਤਰ, ਸਾਰਾ ਦਿਨ ਮਾਤਾ ਗੁਜਰੀ ਜੀ ਦੀ ਗੋਜ ਵਿੱਚ ਗੋਦ ਵਿੱਚ ਬਾਣੀ ਪੜ੍ਹਨ ਵਾਲੇ। ਮਾਤਾ ਸਾਹਿਬ ਦੇਵਾਂ ਜੀ ਉਹਨਾਂ ਦੇ ਅੰਗ ਸੰਗ ਰਹਿੰਦੇ ਸਨ। ਸ਼ਹੀਦਾਂ ਸਿੰਘਾਂ ਨਾਲ ਘੋੜ ਸਵਾਰੀ ਕਰਦੇ, ਵੱਡੇ ਸਾਹਿਬਜ਼ਾਦਿਆਂ ਨਾਲ ਗੱਤਕਾ ਖੇਡਦੇ, ਪੰਜਾਂ ਪਿਆਰਿਆਂ ਦੇ ਮੋਢਿਆਂ ਤੇ ਮਹੱਲਾ ਦੇਖਦੇ ਤੇ ਸਾਡੇ ਬਾਲ ਕਿਹੀ ਦੁਨੀਆ ਵਿੱਚ ਵਿਚਰ ਰਹੇ ਹਨ, ਤੁਸੀਂ ਆਪ ਦੇਖੋ। ਬੇਬੇ ਦੇ ਮਾਂ ਦਿਲ ਵਿੱਚੋਂ ਆਵਾਜ਼ ਆਉਣੀ। ਖੈਰ, ਉਹਨਾਂ ਵਿੱਚ ਇਹ ਮਿੱਠੀ ਜਿਹੀ ਬਹਿਸ ਆਮ ਹੁੰਦੀ ਰਹਿੰਦੀ ਸੀ, ਪਰ ਇਹ ਜ਼ਰੂਰ ਸੀ ਕਿ ਬਾਪੂ ਨੇ ਮੇਲਾ ਦੇਖਣਾ ਸਿਖਾਇਆ ਤੇ ਬੇਬੇ ਨੇ ਪਿਆਰ ਕਰਨਾ। ਦੋਹਾਂ ਦੀ ਬਹੁਤ ਲੋੜ ਸੀ, ਦੋਹੇ ਹੀ ਆਪਣੀ ਥਾਂ ਸਹੀ ਸਨ। ਇਸੇ ਤਰ੍ਹਾਂ ਇੱਕ ਵਾਰ ਬਾਪੂ ਮੈਨੂੰ ਉੱਨੀਵੀਂ ਸਦੀ ਵਿੱਚ ਲੈ ਆਇਆ, ਦਰਿਆ ਦੇ ਕੰਢੇ ਇੱਕ ਮੈਦਾਨ ਜਿਹੇ ਵਿੱਚ। ਆਪ ਬਾਪੂ ਨੂੰ ਸ਼ਾਇਦ ਨੀਂਦ ਨੇ ਆਣ ਘੇਰਾ ਘੇਰਿਆ ਤੇ ਉਹ ਮੈਨੂੰ ਉੱਥੇ ਹੀ ਭੁੱਲ ਗਿਆ ਜਾਂ ਜਾਣ ਬੁੱਝ ਕੇ ਛੱਡ ਆਇਆ। ਉੱਥੇ ਮੈਂ ਇੱਕ ਬਾਬੇ ਨੂੰ ਮਿਲਿਆ ਜੋ ਕਥਾ ਟੋਲ ਵੀ ਰਿਹਾ ਸੀ ਤੇ ਸੁਣਾ ਵੀ ਰਿਹਾ ਸੀ। ਅਸਲ ਵਿੱਚ ਉਹ ਆਪ ਵੀ ਕਥਾ ਦਾ ਹਿੱਸਾ ਸੀ। ਇੱਕ ਨਵੀਂ ਕਥਾ ਦਰਿਆ ਦੇ ਕੰਢੇ ਤੇ ਜਨਮ ਲੈ ਰਹੀ ਸੀ। ਤੇ ਫਿਰ ਮੈਂ ਉੱਥੇ ਜਿਹੜੀ ਲੰਮੀ ਕਥਾ ਸੁਣੀ, ਉਸਨੇ ਮੇਰੀਆਂ ਅੱਜ ਤੱਕ ਦੀਆਂ ਕਥਾਵਾਂ ਦੇ ਮਾਇਨੇ ਹੀ ਬਦਲ ਦਿੱਤੇ। ਨਿਹੰਗ ਸਿੰਘਾਂ ਨਾਲ ਤੁਰੀ ਫਿਰਦੀ ਕਥਾ ਵੀ ਉਹਨਾਂ ਜਿਹੀ ਬਲਵਾਨ ਹੋ ਗਈ ਸੀ। ਬੋਲਾਂ ਵਿੱਚ ਰਤਾ ਵੀ ਘਬਰਾਹਟ ਨਹੀਂ, ਤੋਰ ਦੀ ਰਵਾਨਗੀ ਵੀ ਦਲ ਪੰਥਾਂ ਜਿਹੀ ਅਡੋਲ।
ਮੇਰੇ ਉੱਥੇ ਪਹੁੰਚਣ ਤੀਕ ਉਹ ਦਸਾਂ ਸਤਿਗੁਰਾਂ ਨੂੰ ਸੀਸ ਨਿਵਾ ਕੇ ਕਲਗੀਧਰ ਜੀ ਦੇ ਨਿਵਾਜ਼ੇ ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ ਦੇ ਨਾਲ-ਨਾਲ ਤੁਰ ਰਹੀ ਸੀ। ਆਓ ਤੁਹਾਨੂੰ ਉੱਥੇ ਹੀ ਲੈ ਚੱਲਦਾ ਹਾਂ। ਅਸੀਂ ਦੋਵੇਂ ਬਿਨਾਂ ਕੁਝ ਬੋਲੇ ਉੱਠ ਕੇ ਤੁਰ ਪਏ। ਆਥਣ ਜਿਹੇ ਦਾ ਸਮਾਂ ਸੀ ਤੇ ਪਾਲਾ ਆਪਣੇ ਸਿਖਰ ਤੇ ਸੀ। ਅਸੀਂ ਦੋਵੇਂ ਵੀ ਹੁਣ ਦਰਬਾਰਾ ਸਿੰਘ ਨਾਲ ਬਾਬੇ ਕੋਲ ਖਲੋਤੇ ਸਾਂ। ਨੀਲੇ ਬਾਣੇ ਤੇ ਚੱਕਰ ਤੋੜਿਆਂ ਨਾਲ ਸਜੇ ਦਮਾਲੇ ਵਿੱਚ ਤਿਆਰ ਬਰ ਤਿਆਰ ਹੋਇਆ ਬੈਠਾ ਕਥਾਕਾਰ ਕਿਸੇ ਵੱਡੀ ਮੁਹਿੰਮ ਤੇ ਜਾ ਰਹੇ ਨਿਹੰਗ ਸਿੰਘ ਦਾ ਸਾਕਾਰ ਰੂਪ ਸੀ। ਆਲੇ ਦੁਆਲੇ ਦੇਖਿਆ, ਪਤਾ ਲੱਗਿਆ ਕਿ ਇਹ ਸੱਚਮੁੱਚ ਹੀ ਕਿਸੇ ਜੰਗ ਦਾ ਮੈਦਾਨ ਸੀ। ਕੁਝ ਰਾਤ ਪੈ ਚੁੱਕੀ ਸੀ। ਵੱਡੇ ਦਰਿਆ ਦੇ ਇੱਧਰ ਸਿੰਘਾਂ ਦਾ ਉਤਾਰਾ ਸੀ ਤੇ ਦੂਜੇ ਪਾਰ ਕੋਈ ਹੋਰ ਫੌਜ ਤੋਪਾਂ ਬੇੜੀ ਖਲੋਤੀ ਸੀ। ਬਾਬਾ ਘੜੀ ਮੁੜੀ ਪਾਰ ਖਲੋਤੀਆਂ ਫੌਜਾਂ ਵੱਲ ਗੁੱਸੇ ਨਾਲ ਤੱਕਦਾ ਸੀ। ਅਸੀਂ ਉਸ ਕੋਲੋਂ ਕੋਲ ਬੈਠਣ ਦੀ ਆਗਿਆ ਮੰਗੀ। ਉਹ ਬੋਲਿਆ, ਕਥਾ ਆਪ ਤੁਹਾਨੂੰ ਇੱਥੇ ਲੈ ਕੇ ਆਈ ਹੈ, ਮੈਂ ਕੌਣ ਹੁੰਦਾ ਬੈਠਣ ਤੋਂ ਰੋਕਣ ਵਾਲਾ? ਅਸੀਂ ਕਥਾ ਜਾਂ ਕਹਿ ਲਓ ਕਥਾਕਾਰ ਨੂੰ ਪੁੱਛਿਆ, ਨਾਮ ਕੀ ਹੈ ਤੁਹਾਡਾ? ਕਥਾ ਦਾ ਕੀ ਨਾਮ ਹੁੰਦਾ? ਉਹ ਬੋਲੇ, ਕੁਝ ਤਾਂ ਹੁੰਦਾ ਹੀ ਹੋਵੇਗਾ, ਬਿਨਾਂ ਨਾਮ ਤੋਂ ਕੌਣ ਆ ਇੱਥੇ? ਕਥਾ ਦਾ ਕੋਈ ਨਾਮ ਨਹੀਂ ਹੁੰਦਾ, ਜਿਨ੍ਹਾਂ ਦੀ ਕਥਾ ਹੁੰਦੀ ਨਾਮ ਉਹਨਾਂ ਦੇ ਹੁੰਦੇ। ਪਰ ਜਿਹਦੇ ਰਾਹੀਂ ਕਥਾ ਸਫ਼ਰ ਕਰਦੀ, ਕੋਈ ਨਾਂ ਤਾਂ ਉਹਦਾ ਵੀ ਹੁੰਦਾ ਹੋਊ। ਨਾਲੇ ਤੁਸੀਂ ਤਾਂ ਆਪ ਇੱਕ ਕਥਾ ਦਾ ਹਿੱਸਾ ਬਣ ਰਹੇ ਹੋ। ਜੰਗ ਦੇ ਮੈਦਾਨ ਵਿੱਚ ਤੁਰੇ ਫਿਰਦੇ ਤਾਂ ਹਾਥੀ ਘੋੜਿਆਂ ਦੇ ਵੀ ਨਾਮ ਹੋ ਜਾਂਦੇ ਹਨ ਤੇ ਤੁਸੀਂ ਤਾਂ ਤਿਆਰ ਬਰ ਤਿਆਰ ਸਿੰਘ ਹੋ। ਪਾਤਰ ਹਾਂ, ਨਿੱਕਾ ਜਿਹਾ, ਇਸ ਵਿਸ਼ਾਲ ਪੰਥ ਦੀ ਕਥਾ ਦਾ। ਹਾਂ ਉਹੀ, ਪਰ ਤੁਹਾਡੇ ਇਸ ਪਾਤਰ ਦਾ ਨਾਮ ਕੀ ਆ? ਭੰਗੂ, ਰਤਨ ਸਿੰਘ ਭੰਗੂ। ਉਸ ਰਾਹੀਂ ਕਥਾ ਸਫ਼ਰ ਕਰ ਰਹੀ ਹੈ। ਅਸੀਂ ਉਸ ਕੋਲ ਬੈਠ ਗਏ, ਪਰ ਉਸ ਤੋਂ ਬੈਠਿਆ ਹੀ ਨਹੀਂ ਜਾ ਰਿਹਾ ਸੀ। ਕਿਸੇ ਕਾਹਲ ਨੇ ਉਸ ਅੰਦਰ ਅਚਵੀ ਜਿਹੀ ਮਚਾਈ ਹੋਈ ਸੀ। ਇੱਧਰ ਉੱਧਰ ਤੁਰੇ ਫਿਰਨ ਮਗਰੋਂ ਉਹ ਦਰਿਆ ਕੋਲ ਗਿਆ ਤੇ ਪਾਣੀ ਦੀ ਕੁਝ ਘੁੱਟ ਪੀਤੀ। ਫੇਰ ਹੱਥ ਜੋੜ ਕੇ ਸ਼ਾਇਦ ਦਰਿਆ ਨੂੰ ਹੀ ਮੱਥਾ ਟੇਕਿਆ ਤੇ ਬੋਲਿਆ, ਤੇਰੀਆਂ ਇਹਨਾਂ ਘੁੱਟਾਂ ਦਾ ਕਰਜ਼ ਤੇਰੇ ਲਈ ਆਪਣਾ ਲਹੂ ਵਹਾ ਕੇ ਲਾਹ ਸਕਾਂ, ਫੇਰ ਹੀ ਕੁਝ ਲਾਭ ਹੈ ਮੇਰੇ ਪੰਜਾਬ ਜੰਮਣ ਦਾ। ਕਰੋੜ ਸਿੰਘੀਏ ਸਰਦਾਰ ਸ਼ਾਮ ਸਿੰਘ ਨਾਰੋਵਾਲੀਏ ਦਾ ਦੋਹਤਾ ਅੱਜ ਤੇਰੇ ਸਨਮੁਖ ਖਲੋ ਕੇ ਸ਼ਹਾਦਤ ਦਾ ਪ੍ਰਣ ਲੈਂਦਾ ਹੈ। ਹਾਂ, ਉਹਨਾਂ ਸੀਸ ਦਰਿਆ ਨੂੰ ਹੀ ਨਿਵਾਇਆ ਸੀ। ਬਾਬੇ ਦੇ ਬੋਲ ਸੁਣ ਕੇ ਇੰਦਰਜੀਤ ਸਿੰਘ ਬੋਲਿਆ, ਕਿਹੜਾ ਦਰਿਆ ਹੈ? ਮੈਂ ਪੁੱਛਿਆ। ਮੈਨੂੰ ਜਾਪਦਾ ਦਰਬਾਰਾ ਸਿੰਘ ਜਵਾਬ ਦੇਣ ਹੀ ਲੱਗਾ ਸੀ ਕਿ ਬਾਬਾ ਸਾਡੇ ਕੋਲ ਆਇਆ ਤੇ ਬੋਲਿਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਤਕੜੇ ਰਹੋ ਸੂਰਮਿਓ, ਐਡਾ ਇਤਿਹਾਸ ਸੰਭਾਲਣਾ ਵੀ ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਊਂ ਤਾਂ ਪੰਜਾਂ ਪਾਣੀਆਂ ਦੀ ਧਰਤ ਤੇ ਜਨਮੀ ਕੋਈ ਵੀ ਸ਼ੈ ਆਮ ਨਹੀਂ, ਪਰ ਫੇਰ ਵੀ ਸਮੇਂ ਦੇ ਕਿਸੇ ਸਖਤ ਗੇੜ ਵਿੱਚ ਭੁੱਲ ਨਾ ਜਾਇਓ ਕਿ ਤੁਸੀਂ ਕਿਹੜੇ ਵਿਰਸੇ ਦੇ ਮਾਲਕ ਹੋ। ਵਕਤੀ ਚਕਾਚੌਂਧ ਤੁਹਾਡੇ ਉੱਤੇ ਕਿਤੇ ਐਨਾ ਗਲਬਾ ਨਾ ਪਾ ਲਵੇ ਕਿ ਤੁਹਾਨੂੰ ਕੇਸਗੜ੍ਹ ਸਾਹਿਬ ਦੇ ਗੁੰਬਦਾਂ ਉੱਤੇ ਉੱਡੇ ਫਿਰਦੇ ਗੁਰੂ ਕੇ ਬਾਜ ਦਿਖਾਈ ਦੇਣੋਂ ਹੀ ਹਟ ਜਾਣ। ਇਹ ਨਾ ਹੋਵੇ ਕਿ ਕੁਝ ਦੁਨਿਆਵੀ ਪੜ੍ਹਾਈਆਂ ਪੜ੍ਹ ਕੇ ਤੁਹਾਨੂੰ ਗੁਰੂ ਕਿਆਂ ਵੱਲੋਂ ਕੀਤੇ ਵੱਡੇ ਵਰਤਾਰੇ ਚਮਤਕਾਰਾਂ ਵਾਂਗ ਲੱਗਣ ਲੱਗ ਪੈਣ ਤੇ ਤੁਹਾਡੀ ਪੜ੍ਹਾਈ ਕਹੇ ਕਿ ਚਮਤਕਾਰ ਤਾਂ ਹੁੰਦੇ ਹੀ ਨਹੀਂ। ਤਕੜੇ ਰਹੋ, ਇਤਿਹਾਸ ਸੰਭਾਲਣਾ ਇਤਿਹਾਸ ਬਣਾਉਣ ਜਿੱਡਾ ਹੀ ਕਠਿਨ ਹੈ। ਬੋਲਦਾ ਬੋਲਦਾ ਬਾਬਾ ਕੁਝ ਚਿਰ ਮਗਰੋਂ ਇੱਕ ਪੱਥਰ ਕੋਲ ਬੈਠ ਗਿਆ। ਉਸ ਪੱਥਰ ਉੱਤੇ ਕੁਝ ਕਾਗਜ਼ਾਂ ਕੋਲ ਇੱਕ ਦਵਾਤ ਤੇ ਕੁਝ ਕਲਮਾਂ ਵੀ ਪਈਆਂ ਸਨ। ਬਾਬੇ ਨੇ ਆਪਣੀ ਕਿਰਪਾਨ ਕਾਗਜ਼ਾਂ ਕੋਲ ਰੱਖੀ, ਕਲਮ ਦੀ ਚੁੱਭੀ ਦਵਾਤ ਵਿੱਚ ਲਵਾਈ ਤੇ ਕੁਝ ਲਿਖਣ ਲੱਗਾ। ਕੁਝ ਸਮਾਂ ਲੰਘਣ ਮਗਰੋਂ ਉਹ ਫੇਰ ਉੱਠਿਆ ਤੇ ਕੁਝ ਦੂਰ ਖਲੋਤੇ ਸਾਥੀ ਸਿੰਘਾਂ ਕੋਲ ਗਿਆ। ਕੁਝ ਪੁੱਛਿਆ। ਉਹਨਾਂ ਸਿੰਘਾਂ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਬਾਬਾ ਫੇਰ ਮੁੜ ਆਇਆ। ਤੁਸੀਂ ਕਿਸ ਨੂੰ ਉਡੀਕ ਰਹੇ ਹੋ? ਦਰਬਾਰਾ ਸਿੰਘ ਨੇ ਬਾਬੇ ਨੂੰ ਪੁੱਛਿਆ। ਹਾਂ, ਬਾਬਾ ਬੋਲਿਆ। ਕਿਸ ਨੂੰ? ਹਜੇ ਸਮਾਂ ਨਹੀਂ ਆਇਆ, ਜਦੋਂ ਆ ਗਿਆ ਤੁਸੀਂ ਆਪ ਹੀ ਦੇਖ ਲਿਓ। ਇਹ ਕਹਿੰਦਿਆਂ ਉਸਨੇ ਫੇਰ ਕਲਮ ਚੁੱਕ ਲਈ ਤੇ ਕਥਾ ਲਿਖਣੀ ਸ਼ੁਰੂ ਕੀਤੀ। ਨਾਲ ਨਾਲ ਉਹ ਸੁਣਾਉਣ ਵੀ ਲੱਗਾ। ਤੇ ਅੱਜ ਆਪਾਂ ਤੀਜੇ ਭਾਗ ਦਾ ਦੂਜਾ ਹਿੱਸਾ ਪੜ੍ਹ ਲਿਆ ਹੈ। ਅਗਲੀ ਵਾਰ ਆਪਾਂ ਚੌਥਾ ਭਾਗ ਸੀਸ ਧਰੈ ਹੱਥ ਪਰ ਫਿਰੈ ਨਹਿ ਮਰਨੋ ਸੰਕਾਏ ਪੜ੍ਹਾਂਗੇ। ਤੇ ਜੇ ਤੁਹਾਨੂੰ ਇਹ ਲੜੀ ਚੰਗੀ ਲੱਗੀ ਤਾਂ ਜ਼ਰੂਰ ਸਾਨੂੰ ਕਮੈਂਟਸ ਵਿੱਚ ਦੱਸਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ ਤੇ ਭੁੱਲ ਚੁੱਕ ਲਈ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।